ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚੌਪਹਿਰਾ ਸਾਹਿਬ ਜਿਹੜਾ ਬਾਬਾ ਸ਼ਹੀਦਾਂ ਦੇ ਸਥਾਨ ਤੇ ਮੰਨ ਲਓ ਵੀ ਲੱਗਦਾ ਏ। ਚੌਪਹਿਰਾ ਸਾਹਿਬ ਕੀ ਆ ਵੀ ਇੱਕ ਗੁਰਮਤਿ ਦਾ ਸਮਾਗਮ ਆ ਵੀ ਜਿੱਥੇ ਜਾ ਕੇ ਸੰਗਤਾਂ ਬਾਣੀ ਪੜ੍ਹਦੀਆਂ ਨੇ, ਬਾਣੀ ਨਾਲ ਜੁੜਦੀਆਂ। ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ, ਸੁਖਮਨੀ ਸਾਹਿਬ ਜੀ ਦਾ ਪਾਠ, ਫਿਰ ਅਰਦਾਸ ਤੇ ਹੁਕਮਨਾਮਾ। ਚਲੋ ਉਹਨਾਂ ਸੰਗਤਾਂ ਦੇ ਬਹੁਤ ਵੱਡੇ ਭਾਗ ਨੇ ਜਿਹੜੀਆਂ ਸੰਗਤਾਂ ਸਾਰੇ ਚੁਪਹਿਰੇ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਪਰ ਜੇ ਕੋਈ ਦਸ ਮਿੰਟ ਵੀ ਹਾਜ਼ਰੀ ਭਰ ਲਵੇ ਨਾ, ਪੰਜ ਮਿੰਟ ਵੀ, ਤੇ ਉਹਦੇ ਵੀ ਬੜੇ ਵੱਡੇ ਭਾਗ ਨੇ, ਕਿਉਂਕਿ ਜਦੋਂ ਸਾਰੀਆਂ ਸੰਗਤਾਂ ਜੁੜੀਆਂ ਹੁੰਦੀਆਂ ਏ ਤੇ ਐਨ ਪੂਰਾ ਧਿਆਨ ਉਹਨਾਂ ਦਾ ਗੁਰਬਾਣੀ ਦੇ ਵਿੱਚ ਹੁੰਦਾ ਏ, ਉੱਥੇ ਇੱਕ ਵੱਖਰੀ ਵਾਈਬ੍ਰੇਸ਼ਨ, ਇੱਕ ਫ੍ਰੀਕੁਐਂਸੀ ਜਿਹੜੀ ਹੁੰਦੀ ਆ, ਇੱਕ ਊਰਜਾ ਜਿਹੜੀ ਉਹ ਸਿਮਰਨ ਵਾਲੀ ਊਰਜਾ ਹੁੰਦੀ ਸਾਰੇ ਪਾਸੇ। ਤੇ ਜਿਹੜਾ ਕੋਈ ਭਾਗਾਂ ਵਾਲਾ ਉੱਥੇ ਚੱਲ ਜਾਂਦਾ ਏ ਤੇ ਉਹਦੇ ਤੇ ਵੀ ਉਹ ਜਿਹੜੀ ਮੰਨ ਲਓ ਵੀ ਇੱਕ ਊਰਜਾ ਹੁੰਦੀ ਆ, ਉਹ ਇੱਕ ਵਾਈਬ੍ਰੇਸ਼ਨ ਹੁੰਦੀ ਜਿਹੜੀ ਉੱਥੇ ਆਲੇ ਦੁਆਲੇ ਫੈਲੀ ਹੁੰਦੀ ਆ, ਤੇ ਉਹਦੇ ਤੇ ਵੀ ਉਹ ਅਸਰ ਆ ਜਿਹੜਾ ਨਾ ਉਹ ਪੈਂਦਾ ਏ, ਸੰਗਤ ਦਾ ਅਸਰ ਆ ਨਾ ਜਿਹੜਾ ਫਿਰ ਉਹ ਪੈਂਦਾ ਏ ਉੱਥੇ। ਮਤਲਬ ਕਿ ਉੱਥੇ ਇੱਕ ਗੁਰੂ ਦੀ ਬਖਸ਼ਿਸ਼ ਦਾ ਮੀਂਹ ਵਰ ਰਿਹਾ ਏ, ਤੇ ਜਿਹੜਾ ਉਸ ਵਰਦੇ ਮੀਂਹ ਵਿੱਚ ਚੱਲ ਜਾਵੇ ਤੇ ਉਹ ਵੀ ਨਾਮ ਰੰਗ ਦੇ ਵਿੱਚ ਭਿੱਜ ਜਾਊਗਾ ਤੇ ਉਹਦੇ ਵੀ ਜਿਹੜੇ ਦੁੱਖ ਰੋਗ ਨੇ ਉਹ ਵੀ ਕੱਟੇ ਜਾਣਗੇ। ਸੋ ਚੌਪਹਿਰਾ ਸਾਹਿਬ ਦੇ ਵਿੱਚ ਬਹੁਤ ਲੋਕ ਐਸੇ ਵੀ ਨੇ ਜਿਹੜੇ ਚੌਪਹਿਰਾ ਸਾਹਿਬ ਤੋਂ ਤੋੜਦੇ ਨੇ। ਦੇਖੋ ਚੌਪਹਿਰਾ ਸਾਹਿਬ ਕੀ ਹੈ ਕਿ ਗੁਰਮਤਿ ਦਾ ਸਮਾਗਮ ਹੈ, ਸੰਗਤ ਜੁੜ ਕੇ ਬਾਣੀ ਪੜ੍ਹਦੀ ਆ, ਤੇ ਇਹਦੇ 'ਚ ਮਾੜਾ ਕੀ ਆ? ਸ਼ਹੀਦਾਂ ਦਾ ਉਹ ਅਸਥਾਨ ਹੈ ਤੇ ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕਮਾਈ ਵਾਲੇ ਨੇ। ਆਪ ਤਰਿਆ ਕੁਲ ਜਗਤ ਤਰਾਇਆ, ਤਿਨ ਧਨ ਜਨੇਦੀ ਮਾਇਆ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਨੇਦੀ ਮਾਉ ਆਏ ਸਫਲ ਸੇ। ਨਾਮ ਜਪਣ ਵਾਲਿਆਂ ਦੀ ਤੇ ਗੁਰਬਾਣੀ ਦੇ ਵਿੱਚ ਮਹਿਮਾ ਹੀ ਬੜੀ ਕੀਤੀ ਗਈ ਆ ਕਿ ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਵੀ ਉੱਥੇ ਤੇ ਦਰਸ਼ਨ ਕਰਕੇ ਹੀ ਸਾਧ ਸੰਗਤ ਦਾ ਨਾ ਕਿਤੇ ਤੇ ਸਾਰੇ ਦੁੱਖ ਪਾਪ ਨੇ ਜਿਹੜੇ ਦੂਰ ਹੋ ਜਾਂਦੇ, ਤੇ ਜਿਹੜਾ ਮਨ ਆ ਜਿਹੜਾ ਖਿੜ ਜਾਂਦਾ, ਹਰਿਆ ਭਰਿਆ ਹੋ ਜਾਂਦਾ, ਤੇ ਮਨ ਆ ਜਿਹੜਾ ਉਹ ਪ੍ਰਸੰਨ ਹੋ ਜਾਂਦਾ, ਨਿਹਾਲ ਹੋ ਜਾਂਦਾ ਹੈ। ਸੋ ਉੱਥੇ ਸੰਗਤਾਂ ਜਿਵੇਂ ਹੁਣ ਬਾਣੀ ਪੜ੍ਹਦੀਆਂ ਏ ਤੇ ਜਿਹੜੇ ਸ਼ਰਧਾ ਭਾਵਨਾ ਨਾਲ ਜਾਂਦੇ ਆ ਨਾ, ਤੇ ਉਹਨਾਂ ਦੇ ਤੇ ਬੇੜੇ ਪਾਰ ਹੁੰਦੇ ਨੇ। ਦੇਖੋ ਸੰਗਤ ਵਿੱਚ ਜੋੜਨਾ, ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਨਾ, ਸੰਗਤ ਦੇ ਵਿੱਚ ਜੋੜਨਾ, ਗੁਰੂ ਨਾਲ ਜੋੜਨਾ, ਇਹਦੇ ਜਿੱਡਾ ਕੋਈ ਵੀ ਪੁੰਨ ਹੈ ਨਹੀਂ। ਤੇ ਜਿਹੜਾ ਸੰਗਤ ਨਾਲੋਂ ਤੋੜਦਾ ਏ ਤੇ ਉਹਦੇ ਜਿੱਡਾ ਕੋਈ ਪਾਪ ਵੀ ਨਹੀਂ। ਹੁਣ ਦੇਖੋ ਕਈ ਇਸ ਤਰ੍ਹਾਂ ਤੋੜਨ ਦੀ ਕੋਸ਼ਿਸ਼ ਕਰਦੇ ਨੇ ਕਿ ਸੰਗਤਾਂ ਨਾ ਜਾਣ, ਤੇ ਕੀ ਉਹ ਫਿਰ ਕਿੱਥੇ ਜਾਣ? ਕਬਰਾਂ ਮੜੀਆਂ ਦੇ ਸਥਾਨਾਂ ਤੇ ਜਾਣ, ਕਿੱਥੇ ਜਾਣ? ਕਿਉਂਕਿ ਉੱਥੇ ਉਹਨਾਂ ਨੇ ਆਪਣੇ ਦੁੱਖ ਦੁੱਖ ਗੁਰੂ ਦੇ ਅੱਗੇ ਰੱਖਣੇ ਆ, ਉਹਨਾਂ ਦੀਆਂ ਜੋ ਮਨੋਕਾਮਨਾਵਾਂ, ਭਾਵਨਾਵਾਂ, ਉਹ ਉਹਨਾਂ ਨੇ ਗੁਰੂ ਨੂੰ ਦੱਸਣੀਆਂ, ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਧੇਨਾ। ਜਿੱਤੜ ਜਿੱਤੜੇ ਫਲ ਮਨ ਬਾਛੀਏ ਤਿਤੜੇ ਸਤਿਗੁਰ ਪਾਸ। ਕਿ ਵਾਹਿਗੁਰੂ ਕੋਲ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕੇ ਮਨ ਵਿਸਾਰੇ, ਉਹ ਸਭ ਕੁਛ ਹੀ ਦੇਣ ਵਾਲਾ ਏ, ਸਾਰੀਆਂ ਤਾਕਤਾਂ ਦਾ ਮਾਲਕ ਆ, ਹਨਾ। ਤੇ ਮੰਗਣਾ ਤੇ ਕਿਹਦੇ ਕੋਲੋਂ ਆ? ਮਾਨ ਮੰਗੂ ਤਾਨ ਮੰਗੂ ਧਨ ਲਖਮੀ ਸੁਤ ਦੇ, ਦੁੱਧ ਪੁੱਤ ਜੋ ਵੀ ਚਾਹੀਦਾ ਵਾ ਤੇ ਗੁਰੂ ਕੋਲੋਂ ਮੰਗਣਾ ਹੈ। ਤੇ ਜੇਕਰ ਹੁੰਦੇ ਮੰਗਣ ਜਾਈਏ ਫਿਰ ਉਲਾਮਾ ਮਿਲੇ ਤਾਂ। ਤੇ ਜਦੋਂ ਸਾਰਾ ਕੁਝ ਸਾਡੇ ਗੁਰੂ ਸਾਨੂੰ ਦੇਣ ਵਾਲਾ ਏ ਤੇ ਫਿਰ ਕੋਈ ਕਿਤੋਂ ਹੋਰ ਕਿਤੋਂ ਜਾ ਕੇ ਕੋਈ ਕਿਉਂ ਮੰਗੇ? ਹਾਂ, ਗੁਰੂ ਦਾ ਦਰ ਛੱਡ ਕੇ ਜੇ ਕਿਤੇ ਹੋਰ ਕੋਈ ਵੇਦ ਮੰਤਰ ਪੜ੍ਹਦਾ ਪਿਆ, ਕੋਈ ਟੋੜੇ ਟਾਮਣ ਕਰਦਾ ਪਿਆ, ਹਾਂ ਉਹ ਨਿੰਦਣਯੋਗ ਆ। ਪਰ ਜਿਹੜਾ ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦਾ ਪੱਲਾ ਫੜ ਕੇ ਗੁਰੂ ਕੋਲੋਂ ਮੰਗਦਾ ਏ, ਆਪਣਾ ਦੁੱਖ ਤਕਲੀਫ ਰੱਖਦਾ ਏ, ਤੇ ਉਹ ਕਿਵੇਂ ਮਾੜਾ ਹੋ ਸਕਦਾ ਏ? ਸੋ ਚੌਪਹਿਰਾ ਸਾਹਿਬ ਇੱਕ ਨਾ ਗੁਰਮਤਿ ਦਾ ਸਮਾਗਮ ਹੈਗਾ ਏ, ਤੇ ਉੱਥੇ ਜਿਹੜੀਆਂ ਸੰਗਤਾਂ ਵੱਧ ਤੋਂ ਵੱਧ ਜੁੜਦੀਆਂ ਨੇ, ਵੱਧ ਤੋਂ ਵੱਧ ਜੁੜ ਰਹੀਆਂ ਨੇ। ਤੇ ਚਲੋ ਹੋਰ ਜਿਹੜੀ ਸਿੱਖੀ ਦੇ ਨਾਲ ਦੇਖੋ ਸੰਗਤ ਨੂੰ ਜੋੜਨਾ ਹੁੰਦਾ ਏ, ਤਰੀਕਾ ਕੋਈ ਵੀ ਹੋਵੇ, ਕੋਈ ਵੀ ਤਰੀਕਾ ਲੈ ਲਓ, ਇੱਕ ਉਹ ਹੈ ਤੇ ਗੁਰਮਤਿ ਦਾ ਸਮਾਗਮ ਹੈ। ਤੇ ਜਿਵੇਂ ਇੱਕ ਚੁਪਹਿਰਾ ਨਾਮ ਦੇ ਨਾਮ ਆ ਨਾ ਜਿਹੜਾ, ਉਹ ਕਈ ਵਾਰੀ ਨਾ ਕੋਈ ਨਾਮ ਹੀ ਇਹੋ ਜਿਹਾ, ਜਿਵੇਂ ਕੋਈ ਫਿਲਮ ਜਾਂ ਸੀਰੀਅਲ ਦਾ ਕਈ ਵਾਰੀ ਨਾਂ ਹੀ ਕੋਈ ਇਹੋ ਜਿਹਾ ਹੁੰਦਾ ਕਿ ਉਹ ਬੜਾ ਮਸ਼ਹੂਰ ਹੋ ਜਾਂਦਾ। ਸੋ ਇੱਕ ਨਾਂ ਹੀ ਉਹੋ ਜਿਹਾ, ਮੰਨ ਲਓ ਵੀ ਇਸ ਤਰ੍ਹਾਂ ਕੋਈ ਸੰਗਤਾਂ ਦੀ ਉਹ ਜ਼ਿਆਦਾ ਦਿਮਾਗ 'ਤੇ ਨਾ ਮੰਨ ਲਓ ਵੀ ਉਹ ਅਸਰ ਕਰ ਗਿਆ ਹੈ ਨਾ, ਵੀ ਉੱਥੇ ਜਾ ਕੇ ਹੈ ਉਹ ਗੁਰਮਤਿ ਦਾ ਸਮਾਗਮ ਹੀ, ਅਤੇ ਸਮਾਗਮ ਦੇ ਵਿੱਚ ਜਾ ਕੇ ਸੰਗਤਾਂ ਸੋ ਇਸੇ ਬਹਾਨੇ ਹੀ ਬਾਣੀ ਨਾਲ ਜੁੜਦੀਆਂ ਪਈਆਂ ਨੇ, ਸਿੱਖੀ ਨਾਲ ਜੁੜਦੀਆਂ ਪਈਆਂ ਨੇ, ਗੁਰਬਾਣੀ ਤੇ ਗੁਰੂ ਸਾਹਿਬਾਂ ਤੇ ਉਹਨਾਂ ਦੀ ਸ਼ਰਧਾ ਭਾਵਨਾ ਜਿਹੜੀ ਆ ਉਹ ਵੱਧਦੀ ਪਈ ਆ। ਤੇ ਹੋਰ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਉਹ ਪ੍ਰੇਰਣਾ ਲੈ ਕੇ ਕਿ ਬਾਬਾ ਜੀ ਕਿੰਨਾ ਨਾਮ ਜਪਦੇ ਸਨ, ਉਹ ਕਿੰਨੀ ਬੰਦਗੀ ਵਾਲੀ ਰੂਹ ਸਨ। ਤੇ ਇਹੀ ਹੁੰਦਾ ਏ ਕਿ ਜਿਹੜੇ ਰੱਬ ਦੇ ਪਿਆਰੇ ਇਸ ਸੰਸਾਰ ਤੇ ਆਉਂਦੇ ਨੇ, ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ। ਤੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਇੱਕ ਤੇ ਕੇਤੀ ਛੁੱਟੀ ਨਾਲ ਤੇ ਇੱਕ ਸ਼ਲੋਕ ਦੇ ਵਿੱਚ ਹੋਰ ਕੇਤੀ ਛੁੱਟੀ ਨਾਲ, ਮਤਲਬ ਕਿ ਹੋਰ ਵੀ ਕਿੰਨਿਆਂ ਨੂੰ ਉਹ ਤਾਰ ਕੇ ਲੈ ਜਾਂਦੇ ਨੇ, ਸੰਸਾਰ ਸਮੁੰਦਰ ਤਾਰ ਦਿੰਦੇ ਨੇ। ਸੋ ਇਸ ਕਰਕੇ ਜਿੰਨਾ ਨਾਮ ਜਪਾਂਗੇ ਜਪਾਵਾਂਗੇ। ਤੇ ਗੁਰੂ ਸਾਹਿਬ ਜੀ ਕਹਿੰਦੇ ਨਾ, ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਨਾਮ ਜਪਾਉਣ ਵਾਲਿਆਂ ਦੀ ਤੇ ਇੰਨੀ ਮਹਿਮਾ ਏ, ਇੰਨੀ ਮਹਿਮਾ, ਇੰਨੀ ਵਡਿਆਈ ਕੀਤੀ ਗੁਰੂ ਸਾਹਿਬਾਂ ਨੇ। ਸੋ ਜਿੰਨਾ ਵੀ ਗੁਰਬਾਣੀ ਦੇ ਨਾਲ ਜੁੜਾਂਗੇ, ਨਾਮ ਜਪਾਂਗੇ, ਮਿਲੇਗਾ ਕੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।